ਵੱਢ ਦਿੱਤੇ ਹਰੇ ਭਰੇ ਦਰੱਖਤ, ਵਾਤਾਵਰਨ ਪ੍ਰੇਮੀਆਂ ਨੇ ਧਰਨਾ ਦੇ ਕੇ ਕੀਤੀ ਕਾਰਵਾਈ ਦੀ ਮੰਗ। ਮੌਕੇ ਤੇ ਪਹੁੰਚੀ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ। ਤਹਿਸੀਲਦਾਰ ਨੇ ਕਿਹਾ, ਦੋਨੇ ਤਰ੍ਹਾਂ ਦੇ ਬਿਆਨ ਲੈਣ ਤੋਂ ਬਾਅਦ ਕੀਤੀ ਜਾਵੇਗੀ ਕਾਰਵਾਈ। ਮਾਮਲਾ ਬਠਿੰਡਾ ਦੇ ਮਾਨਸਾ ਰੋਡ ਡੀ ਮਾਰਟ ਦੇ ਨੇੜੇ ਦਾ, ਜਿੱਥੇ ਇੱਕ ਆਊਟਲੈਟ ਬਣ ਰਿਹਾ ਹੈ ਤੇ ਦੱਸਿਆ ਜਾ ਰਿਹਾ ਕਿ ਇਹ ਕਿਸੇ ਸਿਆਸੀ ਲੋਕਾਂ ਵੱਲੋਂ ਬਣਾਇਆ ਜਾ ਰਿਹਾ ਹੈ ਅਤੇ ਉਹਨਾਂ ਵੱਲੋਂ ਇੱਥੋਂ ਦਰੱਖਤ ਨੇ ਜਿਹੜੇ ਉਹ ਪੱਟ ਦਿੱਤੇ ਗਏ। ਦੂਜੇ ਪਾਸੇ ਉਹਨਾਂ ਦਾ ਕਹਿਣਾ ਕਿ ਸਾਡੇ ਵੱਲੋਂ ਇਹ ਦਰੱਖਤ ਮਨਜ਼ੂਰੀ ਲੈਣ ਤੋਂ ਬਾਅਦ ਪੱਟੇ ਗਏ ਹੈ। ਲੇਕਿਨ ਇਹਨਾਂ ਲੋਕਾਂ ਦਾ ਲੋਕਾਂ ਦਾ ਕਹਿਣਾ ਕਿ ਸੁੱਕੇ ਦਰੱਖਤ ਨੇ ਜਿਹੜੇ, ਜਦੋਂ ਉਹਨਾਂ ਦੀ ਮਨਜ਼ੂਰੀ ਨਹੀਂ ਮਿਲਦੀ ਪੱਟਣ ਦੀ, ਤਾਂ ਇਹ ਜਿਹੜੇ ਦਰੱਖਤ ਨੇ ਇਹਨਾਂ ਦੀ ਮਨਜ਼ੂਰੀ ਕਿਸ ਤਰ੍ਹਾਂ ਮਿਲ ਗਈ, ਇਹ ਇਹ ਮਨਜ਼ੂਰੀ ਕਿਸ ਤਰ੍ਹਾਂ ਪਾਸ ਹੋ ਗਈ? ਇਸ ਨੂੰ ਲੈ ਕੇ ਹੰਗਾਮਾ ਹੋਇਆ ਤੇ ਬੀਤੀ ਰਾਤ ਤੋਂ ਹੀ ਜਿਹੜੇ ਵਾਤਾਵਰਨ ਪ੍ਰੇਮੀ ਨੇ ਉਹਨਾਂ ਵੱਲੋਂ ਇੱਥੇ ਧਰਨਾ ਦਿੱਤਾ ਜਾ ਰਿਹਾ ਸੀ ਤੇ ਅੱਜ ਇੱਥੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਪਹੁੰਚੀ ਤੇ ਨਾਲ ਤਹਿਸੀਲਦਾਰ ਪਹੁੰਚੇ ਅਤੇ ਉਹਨਾਂ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਦੋਨੇ ਤਰ੍ਹਾਂ ਦੇ ਜਿਹੜੇ ਪੱਖ ਨੇ ਉਹ ਲਏ ਜਾਣਗੇ ਤੇ ਨਾਲ ਨਾਲ ਜਿਹੜੇ ਆਪਣਾ ਫੋਰੈਸਟ ਵਿਭਾਗ ਹੈ ਉਹਨਾਂ ਤੋਂ ਵੀ ਜਿਹੜੇ ਆ ਡਾਕੂਮੈਂਟ ਲੈਣ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਉਸ ਤੋਂ ਬਾਅਦ ਕੀਤੀ ਜਾਵੇਗੀ। ਲੇਕਿਨ ਇੱਕ ਵਾਰ ਇਹਨਾਂ ਵੱਲੋਂ ਜਿਹੜਾ ਉਹਨਾਂ ਦੇ ਵਿਸ਼ਵਾਸ ਤੋਂ ਬਾਅਦ ਇਹ ਇਹ ਜਿਹੜਾ ਧਰਨਾ ਸੀ ਉੱਥੋਂ ਹਟਾ ਦਿੱਤਾ ਗਿਆ। ਇਹ ਜਿਹੜੇ ਤੀਹ ਹਰੇ ਭਰੇ ਦਰੱਖਤ ਸੀ, ਇਹਨਾਂ ਦੀ ਇੱਥੋਂ ਪੱਟਣ ਦੀ ਮਨਜ਼ੂਰੀ ਲਈ ਗਈ ਸੀ। ਇਹ ਕਿਸੇ ਸਿਆਸੀ ਲੋਕਾਂ ਦਾ ਇੱਥੇ ਇੱਕ ਆਊਟਲੈਟ ਉਹਨਾਂ ਵੱਲੋਂ ਬਣਾਇਆ ਜਾ ਰਿਹਾ, ਜਿਸ ਦੇ ਵਿਰੋਧ ਵਜੋਂ ਇੱਥੇ ਸਮਾਜ ਸੇਵੀ ਲੋਕਾਂ ਵੱਲੋਂ, ਵਾਤਾਵਰਨ ਪ੍ਰੇਮੀਆਂ ਵੱਲੋਂ ਧਰਨਾ ਦੇ ਕੇ ਨਾਅਰੇਬਾਜ਼ੀ ਕੀਤੀ ਗਈ। ਇਹ ਧਰਨਾ ਲਗਾਤਾਰ ਕੱਲ੍ਹ ਸ਼ਾਮ ਤੋਂ ਹੀ ਚੱਲ ਰਿਹਾ ਸੀ।
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਰਖਤਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਤਾਵਰਨ ਪ੍ਰੇਮੀ ਜਿੰਦਾਬਾਦ, ਜਿੰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਰਖਤਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਰਖਤਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਤਾਵਰਨ ਜਿੰਦਾਬਾਦ। ਦਰਖਤਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਰਖਤਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰੇ ਭਰੇ ਦਰਖਤਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰੇ ਭਰੇ ਦਰਖਤਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਰਖਤਾਂ ਦੇ ਕਾਤਲ ਮੁਰਦਾ
ਹਾਂਜੀ ਸਰ, ਕੀ ਨਾਮ ਹੈ ਸਰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਮਲਜੀਤ ਸਿੰਘ ਭੰਗੂ, ਨੰਬਰਦਾਰ।
ਤੇ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਧਰਨਾ ਲੱਗਿਆ ਗਿਆ, ਜਿਹੜਾ ਦਰਖਤ ਪੱਟੇ ਗਏ?
ਇਹ ਜਿਵੇਂ ਕੱਲ ਮੈਨੂੰ ਬਾਈ ਜੀ ਹੋਣਾਂ ਦਾ ਵੀ ਫੋਨ ਆਇਆ ਸੀਗਾ, ਹੋਰ ਵੀ ਪਬਲਿਕ ਦੇ ਫੋਨ ਆਏ ਸੀਗੇ, ਕਹਿੰਦੇ ਵੀ ਮਾਨਸਾ ਰੋਡ ਤੇ ਇੱਕ ਕਲੋਨੀ ਦੇ ਸਾਹਮਣੇ ਕਾਫੀ ਸਾਰੇ ਦਰਖਤ ਵੀ ਕੱਟ ਰਹੇ ਆ, ਕੱਟੀ ਜਾਂਦੇ ਆ। ਔਰ ਤੁਹਾਨੂੰ ਪਤਾ ਹੈ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਚੱਲੀ ਜਾਂਦੇ ਆ, ਅਸੀਂ ਇਲੈਕਸ਼ਨਾਂ 'ਚ ਬਿਜ਼ੀ ਸੀਗੇ। ਕੱਲ ਸਾਡੀ ਟੀਮ ਆਈ ਸੀ ਰੁੱਖਾਂ ਦੇ ਰਾਖੇ ਸੁਸਾਇਟੀ ਦੀ ਟੀਮ, ਤੇ ਮੈਂ ਨਹੀਂ ਆ ਸਕਿਆ ਸੀ। ਪਰ ਜੋ ਵੀ ਇਹ ਹੋਇਆ ਬਹੁਤ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀਗਾ, ਕਿਉਂਕਿ ਤੁਸੀਂ ਦੇਖੋ ਵੀ ਇਹ ਚਾਲੀ ਪੰਤਾਲੀ ਸਾਲ ਪੁਰਾਣੇ ਦਰਖਤ ਹੈ ਜਿਹੜਾ ਦੀ ਇਹ ਕਟਾਈ ਹੋਈ ਹੈ।
ਇੱਕ ਜਿਵੇਂ ਮਨਜ਼ੂਰੀ ਕਹਿ ਰਹੇ ਦਿੱਤੀ ਗਈ, ਇਹ ਮਨਜ਼ੂਰੀ ਨੂੰ ਕਿਵੇਂ ਦੇਖਦੇ ਆ? ਕਹਿੰਦੇ ਐਨਜੀਟੀ ਨੇ ਮਨਜ਼ੂਰੀ ਦੇ ਦਿੱਤੀ।
ਅਸੀਂ ਖੁਦ ਹੈਰਾਨ ਹੈ। ਮੇਰਾ ਵਾਰਡ ਗਿਆਰਾਂ ਨੰਬਰ ਹੈ, ਸੌ ਫੁੱਟੀ ਰੋਡ ਵਾਲਾ ਏਰੀਆ ਪੈਂਦਾ। ਸੌ ਫੁੱਟੀ ਰੋਡ ਤੇ ਤੁਸੀਂ ਜਾਓਗੇ ਜਦੋਂ ਅਹ, ਸ਼ਾਂਤ ਨਗਰ ਝੁੱਗੀਆਂ, ਉੱਥੇ ਤਿੰਨ ਸਾਲ ਹੋ ਗਏ ਸਾਨੂੰ ਐਪਲੀਕੇਸ਼ਨ ਦਿੱਤੀ ਨੂੰ ਫੋਰੈਸਟ ਵਾਲਿਆਂ ਨੂੰ। ਇੱਕ ਸੁੱਕਾ ਦਰਖਤ ਹੈ ਔਰ ਸੜਕ ਦੇ ਵਿਚਾਲੇ ਆਉਂਦਾ ਉਹ। ਤੁਹਾਨੂੰ ਵੀ ਪਤਾ ਹੈ ਮੇਨ ਰੋਡ ਹੈ, ਇੰਨੀ ਵਗਦੀ ਹੈ, ਹਜੇ ਤੱਕ ਸੁੱਕੇ ਦਰਖਤ ਪੱਟਣ ਦੀ ਮਨਜ਼ੂਰੀ ਨਹੀਂ ਦਿੱਤੀ। ਤੇ ਇਹ ਮੈਨੂੰ ਪਤਾ ਲੱਗਿਆ ਕਹਿੰਦੇ ਵੀ ਤੀਹ ਦਰਖਤਾਂ ਦੀ ਮਨਜ਼ੂਰੀ ਹੈ ਇਹਨਾਂ ਕੋਲੇ, ਵੀ ਸੁੱਕਾ ਦਰਖਤ ਪੱਟਣ ਦੀ ਮਨਜ਼ੂਰੀ ਨਹੀਂ ਹੈ। ਹਰੇ ਦਰਖਤ ਜਿਹੜੇ ਛਾਂਦਾਰ ਹੈ, ਆਕਸੀਜਨ ਦੇ ਰਹੇ ਹੈ, ਪੰਛੀਆਂ ਨੇ ਆਲ੍ਹਣੇ ਪਾਏ ਹੋਏ ਹੈ, ਉਹਨਾਂ ਦੀ ਮਨਜ਼ੂਰੀ ਦੇ ਰਹੇ, ਹੈਰਾਨੀ ਵਾਲੀ ਗੱਲ ਹੈ।
ਕੀ ਕਾਰਨ ਮੰਨਦੇ ਹੋ ਵੀ ਕਿਉਂ ਦਿੱਤੀ ਹੋਊ?
ਅਹ ਕਿਤੇ ਨਾ ਕਿਤੇ ਇਹੀ ਕਵਾਂਗੇ ਮਿਲੀ ਭੁਗਤ ਲੱਗਦੀ ਹੈ। ਤੇ ਦੇਖੋ ਕੋਆਪਰੇਟਿਵ ਸਿਸਟਮ ਚੱਲਦਾ ਅੱਜ ਕੱਲ੍ਹ, ਵੱਡੇ ਕੋਲੋਨਾਈਜ਼ਰ ਹੈਗੇ ਆ, ਜਿਸ ਕੀ ਲਾਠੀ ਉਸੀ ਕੀ ਭੈਂਸ। ਆਪਾਂ ਤਾਂ ਸਿਰਫ ਇੱਕ ਰੌਲਾ ਪਾਉਣ ਵਾਲੇ ਆ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਐਡ ਕਰੂੰਗਾ, ਜਿਹੜੀ ਇਹ ਮਾਨਸਾ ਰੋਡ ਹੈਗੀ ਹੈ, ਸਾਡੀ ਸੰਸਥਾ ਜਿਹੜੀ ਰੁੱਖਾਂ ਦੇ ਰਾਖੇ, ਪਿਛਲੇ ਡੇਢ ਸਾਲ ਤੋਂ ਅਸੀਂ ਜਿ- ਜਿੰਨੇ ਵੀ ਇੱਥੇ ਪੌਦੇ ਲਾਏ ਆ ਉਹਨਾਂ ਨੂੰ ਟਰੀ ਗਾਰਡ ਲਵਾਏ ਆ ਔਰ ਉਹਨਾਂ ਨੂੰ ਪਾਣੀ ਪਾਉਂਦੇ ਰਹੇ ਆ ਅਸੀਂ, ਔਰ ਹੁਣ ਵੀ ਪਾਣੀ ਪਾਉਣੇ ਆ ਉਹਨਾਂ ਨੂੰ। ਅਸੀਂ ਕਿਉਂ ਪਾਉਣੇ ਆ? ਵੀ ਇਹ ਪੌਦੇ ਪਾਣੀ ਦੀ ਵਜ੍ਹਾ ਨਾਲ ਸੁੱਕ ਨਾ ਜਾਣ। ਬੇਸ਼ੱਕ ਸਰਕਾਰ ਨੇ ਲਾਏ ਆ, ਪਰ ਸਾਡਾ ਵੀ ਕੋਈ ਫਰਜ਼ ਬਣਦਾ ਹੈ। ਸਾਡੀ ਸੰਸਥਾ ਦਾ ਨਾਂ ਹੀ ਇਹੋ ਜਿਹੇ ਰੁੱਖਾਂ ਦੇ ਰਾਖੇ, ਔਰ ਸਾਡਾ ਫਰਜ਼ ਸੀਗਾ ਵੀ ਅਸੀਂ ਇਹਨਾਂ ਨੂੰ ਸੰਭਾਲੀਏ, ਇਹਨਾਂ ਨੂੰ ਪਾਣੀ ਪਾਈਏ। ਜਿੱਥੇ ਟਰੀ ਗਾਰਡਨ ਦੀ ਲੋੜ ਸੀ ਟਰੀ ਗਾਰਡ ਲਾਏ ਹੈ, ਔਰ ਅੰਡਰ ਬ੍ਰਿਜ ਤੱਕ ਜਿੱਥੋਂ ਤੱਕ ਵੀ ਇਹ ਪੌਦੇ ਲੱਗੇ ਸੀ, ਐਡਵਾਂਸ ਕੈਂਸਰ ਕੇਅਰ ਹਸਪੀਟਲ ਹੈ, ਉੱਥੋਂ ਤੱਕ ਵੀ ਜਿੰਨੇ ਪਹਿਲਾਂ ਪੌਦੇ ਲੱਗੇ ਹੋਏ ਸਾਰਿਆਂ ਨੂੰ ਪਾਣੀ ਪਾਉਣੇ ਆ, ਅਹ ਰੇਹ ਦੀ ਲੋੜ ਪੈਂਦੀ ਰੇਹ ਪਾਉਣੇ ਆ, ਸਿਉਂਕ ਵਾਲੀ ਦਵਾਈ ਵੀ ਪਾਉਣੇ ਆ। ਉਹ ਸਿਰਫ ਇਸੇ ਕਰਕੇ ਵੀ ਵਾਤਾਵਰਨ ਸ਼ੁੱਧ ਰਹਿ ਸਕੇ।
ਜਿਵੇਂ ਦਰਖਤ ਹੈਗਾ ਜੀ, ਇਸ ਨੂੰ ਜੇ ਆਪਾਂ ਕਹਿੰਦੇ ਜਵਾਨ ਹੋਣ ਤੇ ਘੱਟ ਤੋਂ ਘੱਟ ਵੀਹ ਸਾਲ ਲੱਗ ਜਾਂਦੇ ਆ ਜੀ, ਪਰ ਇਹਨਾਂ ਨੇ ਤਾਂ ਵੀਹ ਮਿੰਟ ਵੀ ਨਹੀਂ ਲੱਗਣ ਦਿੱਤੇ।
ਬਿਲਕੁਲ ਜੀ ਬਿਲਕੁਲ। ਹੁਣ ਜਿਹੜੇ ਆਹ ਦਰਖਤ ਵੱਢੇ ਹੈਗੇ ਇਹਨਾਂ ਨੇ ਚਾਲੀ ਪੰਤਾਲੀ ਸਾਲ ਪੁਰਾਣੇ ਹੈ, ਜੇ ਅੱਜ ਇਹ ਕਹਿੰਦੇ ਵੀ ਅਸੀਂ ਇੱਥੇ ਨਵੇਂ ਲਾ ਦਿਆਂਗੇ, ਉਹਨਾਂ ਨੂੰ ਐਡੇ ਵੱਡੇ ਹੋਣ ਦੇ ਚਾਲੀ ਪੰਤਾਲੀ ਸਾਲ ਫੇਰ ਲੱਗਣਗੇ। ਉਹ ਇੰਨਾ ਵੱਡਾ ਗੈਪ ਜਿਹੜਾ ਹੈਗਾ, ਇੱਕ ਪੀੜ੍ਹੀ ਖਤਮ ਹੋ ਗਈ। ਜਦੋਂ ਅਗਲੀ ਪੀੜ੍ਹੀ ਜਦੋਂ ਨਹੀਂ ਤਿਆਰ ਹੋਣਗੇ, ਉਹ ਦੇਖੀ ਜੋ ਕੀ ਹੋਊਗਾ। ਲੋੜ ਤਾਂ ਦਰਖਤ ਲਾਉਣ ਦੀ ਹੈ, ਪਰ ਅਸੀਂ ਪਤਾ ਨਹੀਂ ਕਿਵੇਂ ਪਰਮਿਸ਼ਨਾਂ ਦੇ ਕੇ ਦਰਖਤ ਪਟਾਈ ਜਾਂਦੇ ਆ। ਬਹੁਤ ਮੰਦਭਾਗੀ ਹੈ। ਹਾਂਜੀ, ਧਰਨਾ ਸ਼ੁਰੂ ਕੀਤਾ ਹੈ ਪਬਲਿਕ ਦੇ ਸਹਿਯੋਗ ਨਾਲ, ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਪਬਲਿਕ ਨੂੰ ਵੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਦੇ ਵਿੱਚ ਸ਼ਮੂਲੀਅਤ ਕਰੀਏ ਧਰਨੇ ਦੇ ਵਿੱਚ। ਜੋ ਵੀ ਬਣਦੀ ਕਾਰਵਾਈ ਹੈ, ਜਿਨ੍ਹਾਂ ਨੇ ਪਰਮਿਸ਼ਨ ਦਿੱਤੀ ਹੈ, ਜਿਨ੍ਹਾਂ ਨੇ ਪਟਾਏ ਹੈ ਜਾਂ ਜਿਨ੍ਹਾਂ ਨੇ ਪੱਟੇ ਹੈ ਠੇਕੇਦਾਰ ਨੇ, ਸਾਰਿਆਂ ਦੇ ਕਾਰਵਾਈ ਕਰਨੀ ਬਣਦੀ ਹੈ। ਧੰਨਵਾਦ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਧਰਨਾ ਦਿੱਤਾ ਗਿਆ?
ਮੇਰਾ ਨਾਮ ਗੁਰਵਿੰਦਰ ਸ਼ਰਮਾ, ਰਖਵਾਲੇ ਰੁੱਖਾਂ ਦੀ ਟੀਮ। ਜਿਹੜਾ ਧਰਨਾ ਦਿੱਤਾ ਗਿਆ ਹੈ, ਉਹ ਧਰਨਾ ਇਸ ਕਰਕੇ ਦਿੱਤਾ ਗਿਆ ਹੈ ਕਿ ਕੱਲ ਇੱਥੇ ਇੱਕ ਜਿਹੜਾ ਦਰਖਤ ਕੱਟੇ ਜਾ ਰਹੇ ਸੀ ਮਾਨਸਾ ਰੋਡ ਤੇ, ਕਿਉਂਕਿ ਆ ਜਿਹੜਾ ਮੇਰੇ ਦੇਖ ਰਹੇ ਹੋ ਤੁਸੀਂ ਸੱਜੇ ਪਾਸੇ, ਇੱਥੇ ਇੱਕ ਬਿਜ਼ਨਸ ਜਿਹੜਾ ਹੈਗਾ ਪਲਾਟ ਜਾਂ ਬਿਜ਼ਨਸ ਹੱਬ ਬਣ ਰਹੀ ਹੈ, ਉਹਦੇ ਕਰਕੇ ਜਿਹੜਾ ਹੈਗਾ ਦਰਖਤਾਂ ਦੀ ਬਲੀ ਦਿੱਤੀ ਜਾ ਰਹੀ ਹੈ, ਦਰਖਤਾਂ ਦਾ ਕਤਲ ਕੀਤਾ ਜਾ ਰਿਹਾ। ਤਕਰੀਬਨ ਤੀਹ ਦਰਖਤ ਹੈ ਜਿਹੜੇ ਪੁਰਾਣੇ ਦਰਖਤ ਹੈ, ਵਿਰਾਸਤੀ ਦਰਖਤ ਹੈ ਸਾਡੇ ਮਾਲਵੇ ਦੇ, ਤੇ ਉਹਨਾਂ ਨੂੰ ਜਿਹੜਾ ਕੱਟਿਆ ਜਾ ਰਿਹਾ। ਹਰੇ ਭਰੇ ਦਰਖਤ ਹੈ, ਕਿਸੇ ਕਿਸਮ ਨਾਲ ਉਹਨਾਂ ਦਾ ਅੜਿੱਕਾ ਨਹੀਂ, ਕੋਈ ਸੜਕ ਦੇ ਵਿਚਾਲੇ ਨਹੀਂ, ਕੋਈ ਨੁਕਸਾਨ ਨਹੀਂ, ਕੋਈ ਦਰਖਤ ਸੁੱਕੇ ਨਹੀਂ।
ਉਹਨਾਂ ਨੂੰ ਸਿਰਫ ਇਸ ਕਰਕੇ ਕਿ ਇਹਦੇ ਨਾਲ ਹੈ ਜਿਹੜਾ ਇੱਕ ਜਿਹੜਾ ਬਿਜ਼ਨਸ ਹੱਬ ਬਣ ਰਹੀ ਹੈ, ਉਹਨੂੰ ਫਾਇਦਾ ਪਹੁੰਚਾਉਣ ਲਈ ਇਹ ਦਰਖਤ ਕੱਟੇ ਜਾ ਰਹੇ ਆ। ਅਸੀਂ ਜਿਹੜਾ ਹੈਗਾ ਅ, ਵਾਤਾਵਰਨ ਨਾਲ ਜੁੜੇ ਲੋਕ ਆ, ਜੇ ਸਾਨੂੰ ਸ਼ੁੱਧ ਆਕਸੀਜਨ ਨਹੀਂ ਮਿਲੂਗੀ, ਜੇ ਦਰਖਤ ਨਹੀਂ ਹੋਣਗੇ ਤਾਂ ਸਾਡੇ ਸਾਹ ਕਿਵੇਂ ਚੱਲਣਗੇ? ਸਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਹੈ, ਸਾਡੀਆਂ ਪੀੜ੍ਹੀਆਂ, ਸਾਡੇ ਬੱਚੇ ਆ, ਉਹ ਤਾਂ ਜੰਮਦੇ ਹੀ ਬਿਮਾਰੀਆਂ ਨਾਲ ਗ੍ਰਸਤ ਹੋ ਜਾਣਗੇ। ਅਸੀਂ ਸਿਰਫ ਹਸਪਤਾਲ ਜਿਹੜੇ ਹੈਗੇ ਆ ਉਹਨਾਂ 'ਤੇ ਜਾਣ ਜੋਗਰੇ ਰਹਿ ਜਾਂਗੇ। ਤਾਂ ਉਹਦੇ ਕਰਕੇ ਅਸੀਂ ਜਿਹੜੇ ਸਾਰੇ ਲੋਕ ਚਿੰਤਤ ਆ, ਤਾਂ ਉਹ ਜਿਹੜੇ ਹੈਗੇ ਆ ਧਰਨਾ ਲਾਇਆ ਤਾਂ ਜੋ ਜਿਹੜਾ ਹੈਗਾ ਦਰਖਤ ਕੱਟਣ ਤੋਂ ਬਚਾਏ ਜਾ ਸਕਣ।
ਕੋਵਿਡ ਦੌਰਾਨ ਜੇ ਆਪਾਂ ਜੇ ਆਪਾਂ ਗੱਲ ਕਰੀਏ, ਕਾਫੀ ਵੱਡੀ ਸਮੱਸਿਆ ਆ ਗਈ ਸੀ, ਤਾਂ ਉਦੋਂ ਜਿਹੜੇ ਨੇ ਬਹੁਤ ਸਾਰੇ ਜਿਹੜੇ ਆ ਵੀ ਲਾਏ ਗਏ ਪਲਾਂਟ, ਹੁਣ ਇਹਨੂੰ ਪੱਟਿਆ ਕੀ?
ਬਿਲਕੁਲ, ਦੇਖੋ, ਜਦੋਂ ਸਾਡੇ ਤੇ ਤਰਾਸਦੀ ਆਉਂਦੀ ਹੈ, ਕੋਵਿਡ ਆਇਆ, ਅਸੀਂ ਆਕਸੀਜਨ ਦੇ ਸਿਲੰਡਰ ਮੰਗਣ ਭੱਜ ਲਏ ਸੀ, ਸਾਨੂੰ ਸਾਹ ਮੁੱਲ ਲੈਣੇ ਪੈ ਗਏ ਸੀ। ਸਾਨੂੰ ਹੁਣ ਹੜ੍ਹ ਆਏ ਤਾਂ ਅਸੀਂ ਦੇਖੋ ਕਿੰਨਾ ਉੱਥੇ ਆਪਦਾ ਜਿਹੜਾ ਭੁਗਤਿਆ ਸਾਡੇ ਦੂਜੇ ਜ਼ਿਲ੍ਹਿਆਂ ਨੇ। ਤਾਂ ਜਦੋਂ ਸਾਡੇ ਤੇ ਤਰਾਸਦੀ ਆਉਂਦੀ ਹੈ ਉਹਦੇ ਉਦੋਂ ਅਸੀਂ ਦਰਖਤਾਂ ਬੰਨੀ ਭੱਜ ਲੈਂਦੇ ਹਾਂ ਵੀ ਹਾਏ ਸਾਨੂੰ ਦਰਖਤ ਜ਼ਰੂਰੀ ਹੈ, ਤੇ ਜਿਹਦੇ ਜਿਹੜੇ ਲੱਗੇ ਦਰਖਤ ਉਹਨਾਂ ਨੂੰ ਕੱਟੀ ਜਾਂਦੇ ਆ। ਨਾ ਤਾਂ ਮਹਿਕਮੇ ਨੇ ਦਰਖਤ ਲਾਏ ਆ, ਨਾ ਮਹਿਕਮੇ ਨੂੰ ਇਹਨੇ ਕਦੇ ਮਹਿਕਮੇ ਨੇ ਇਹਦੇ ਵਿੱਚ ਪਾਣੀ ਪਾਇਆ। ਇਹਨੂੰ ਆ ਜਿਹੜਾ ਅ, ਭਾਈ ਮਤੀ ਦਾਸ ਮਹੱਲਾ, ਇੱਥੋਂ ਦੇ ਲੋਕ ਸਾਂਭ ਰਹੇ ਆ ਜਾਂ ਵਾਤਾਵਰਨ ਪ੍ਰੇਮੀ ਸਾਂਭ ਰਹੇ ਸੀ, ਪਰ ਜਦੋਂ ਇਹ ਕਮਾਊ ਪੁੱਤ ਹੋ ਗਏ ਤੇ ਕਿਸੇ ਬਿ- ਵ- ਵਪਾਰੀ ਨੂੰ ਜਿਹੜਾ ਹੈਗਾ ਉਹ ਫਾਇਦਾ ਪਹੁੰਚਾਉਣਾ, ਉਦੋਂ ਤੁਸੀਂ ਦਰਖਤ ਕੱਟ ਦਿਓ। ਇਹ ਤਾਂ ਕੋਈ ਅਸੂਲ ਨਹੀਂ ਨਾ ਹੋਇਆ। ਅਸੀਂ ਉਹਦਾ ਵਿਰੋਧ ਕਰਦੇ ਹਾਂ। ਅਸੀਂ ਸਹੇ ਨੂੰ ਨਹੀਂ, ਅਸੀਂ ਪਹੇ ਨੂੰ ਰੋਂਦੇ ਹਾਂ ਕਿ ਸਾਡਾ ਆਉਣ ਵਾਲਾ ਟਾਈਮ ਹੈ ਜਿਹੜਾ ਇਹ ਲੋਕ ਖਰਾਬ ਕਰ ਰਹੇ ਆ।
ਮਨਜ਼ੂਰੀ ਨੂੰ ਕਿਵੇਂ ਦੇਖਦੇ ਆ ਜਿਹੜੀ ਮਨਜ਼ੂਰੀ?
ਮਨਜ਼ੂਰੀ ਜਿਹੜੀ ਉਹ ਗੋਲਮੋਲ ਦਿੱਤੀ ਗਈ ਹੈ। ਅਸੀਂ ਹੈਰਾਨ ਹੈ ਵੀ ਜਾਂ ਤਾਂ ਅਫਸਰਾਂ ਨੂੰ ਗੁੰਮਰਾਹ ਕੀਤਾ ਜਾਂ ਜਿਹੜੀ ਪਲੈਨਿੰਗ ਦੇ ਇਹਨਾਂ ਨੂੰ ਦਿੱਤੀ ਗਈ ਮਨਜ਼ੂਰੀ ਲੈਣ ਵਾਸਤੇ ਕੋਈ ਡਰਾਫਟ ਭੇਜਿਆ, ਉਹ ਵੀ ਮ- ਜਿਹੜਾ ਅੱਖਾਂ 'ਚ ਘੱਟਾ ਪਾਇਆ ਅਫਸਰਾਂ ਦੇ, ਕਿਉਂਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜਿਹੜਾ ਐਨਜੀਟੀ ਹੈ, ਉਹ ਆਪ ਦਾ ਅਫਸਰ ਦਾ ਕੋਈ ਆ ਕੇ ਮੌਕਾ ਦੇਖਿਆ ਨਹੀਂ। ਜਿਵੇਂ ਇਹਨਾਂ ਨੇ ਬਣਾਤੀ ਉਵੇਂ ਉਹਨਾਂ ਨੇ ਪਾਸ ਕਰਤਾ। ਇਹ ਸਾਰਾ ਮਿਲੀ ਭੁਗਤ ਦਾ ਚੱਕਰ ਹੈ, ਸਭ ਬਿਜ਼ਨਸ ਦੇ ਖੇਡ ਹੈ ਇਹ।
ਮੈਂ ਕੁਲਦੀਪ ਸਿੰਘ ਤਹਿਸੀਲਦਾਰ ਦੱਸਣਾ ਚਾਹੁੰਦਾ ਕਿ ਕੱਲ ਤੋਂ ਜਿਹੜਾ ਹੈਗਾ ਰਾਖੇ ਰੁੱਖਾਂ ਦੇ ਭੰਗੂ ਸਾਹਿਬ ਵੱਲੋਂ ਜਿਹੜਾ ਮੂਵਮੈਂਟਸ ਚਲਾਉਂਦੇ ਨੇ ਰੁੱਖਾਂ ਨੂੰ ਲਗਾਉਣ ਵਾਸਤੇ ਬਠਿੰਡਾ ਸ਼ਹਿਰ ਦੇ ਵਿੱਚ, ਉਹਨਾਂ ਵੱਲੋਂ ਜਿਹੜਾ ਹੈਗਾ ਰੁੱਖਾਂ ਦੀ ਕਟਾਈ ਦੇ ਸਬੰਧ ਵਿੱਚ ਕੱਲ ਤੋਂ ਧਰਨਾ ਲਾਇਆ ਗਿਆ ਸੀ। ਉਹਨੂੰ ਦੇਖਣ ਵਾਸਤੇ ਜਿਹੜਾ ਅਸੀਂ ਪਹੁੰਚੇ ਸੀ ਇੱਥੇ। ਪੁਲਿਸ ਐਡਮਿਨਿਸਟ੍ਰੇਸ਼ਨ ਔਰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਮੈਂ ਬੀਇੰਗ ਏ ਤਹਿਸੀਲਦਾਰ ਡਿਊਟੀ ਮੈਜਿਸਟ੍ਰੇਟ ਇੱਥੇ ਆਇਆ ਸੀਗਾ ਔਰ ਅਸੀਂ ਫੋਰੈਸਟ ਡਿਪਾਰਟਮੈਂਟ ਦੀ ਫਾਈਲ ਵੀ ਦੇਖ ਰਹੇ ਹਾਂ ਕਿ ਉਹਨਾਂ ਦੇ ਵਿੱਚ ਕਿੰਨੇ ਦਰਖਤਾਂ ਨੂੰ ਕੱਟਣ ਦੀ ਮਨਜ਼ੂਰੀ ਹੈ ਔਰ ਕਿਸ ਪੱਧਰ ਤੇ ਮਨਜ਼ੂਰੀ ਆਈ ਹੋਈ ਹੈ। ਔਰ ਜਿਹੜਾ ਆਪਣਾ ਰੁੱਖਾਂ ਦੇ ਰਾਖੇ ਆਰਗੇਨਾਈਜੇਸ਼ਨ, ਉਹ ਵੀ ਸਾਨੂੰ ਆਪਣਾ ਮੰਗ ਪੱਤਰ ਦੇ ਰਹੀ ਹੈ ਤਾਂ ਕਿ ਜਿਹੜੇ ਬਾਕੀ ਰੁੱਖ ਨੇ ਉਹਨਾਂ ਨੂੰ ਬਚਾਇਆ ਜਾ ਸਕੇ।
ਡਿਮਾਂਡ ਕੀ ਹੈ ਸਰ ਉਹਨਾਂ ਦੀ?
ਉਹਨਾਂ ਦੀ ਇਹੀ ਡਿਮਾਂਡ ਹੈ ਕਿ ਜਿਹੜੇ ਪੁਰਾਣੇ ਰੁੱਖ ਨੇ ਉਹਨਾਂ ਨੂੰ ਬਚਾਇਆ ਜਾਵੇ। ਜੇ ਮਨਜ਼ੂਰੀ ਮਿਲੀ ਹੈ ਤਾਂ ਉਹ ਕਿਸ ਟਾਈਪ, ਉਹ ਕਿਸ ਅ, ਵਾਸਤੇ ਮਿਲੀ ਸੀ ਮਨਜ਼ੂਰੀ ਔਰ ਕਿੰਨੇ ਦਰਖਤ ਕੱਟੇ ਗਏ ਨੇ।
ਸਰ, ਲੱਗਦਾ ਕਿ ਵੀ ਇਹ ਦਰਖਤਾਂ ਦਾ ਕੋਈ ਅੜਿੱਕਾ ਸੀ ਕਿਸੇ ਕਿਸਮ ਦਾ ਵੀ?
ਉਹ ਦੇਖਣ ਤੋਂ ਤਾਂ ਜਿਹੜਾ ਹੈਗਾ ਇੱਧਰ ਜਿਹੜਾ ਹੈਗਾ ਕਲੋਨੀ ਬਣ ਰਹੀ ਹੈ, ਉਹਦੀ ਸਾਹਮਣੇ ਵਾਲੇ ਫਰੰਟ ਕਰਕੇ ਮੈਨੂੰ ਲੱਗਦਾ ਇਸ਼ੂ ਹੋਣਾ। ਬਾਕੀ ਜਿਹੜਾ ਹੈਗਾ ਡਿਪਾਰਟਮੈਂਟ ਕੰਸਰਨ ਨੂੰ ਅਸੀਂ ਬੁਲਾਇਆ, ਉਹਨਾਂ ਤੋਂ ਦੇਖ ਕੇ ਸਾਰਾ ਦੇਖ ਰਹੇ ਕਰ ਰਹੇ।
ਨਹੀਂ, ਪਰ ਸੜਕ ਦੇ ਉੱਤੋਂ ਪ- ਪੇੜ ਕੱਟਣੇ ਕਿੰਨੇ ਕੁ ਵਾਜਬ ਗੱਲ ਹੈਗੀ?
ਉਹ ਇਸੇ ਕਰਕੇ ਅਸੀਂ ਜਿਹੜਾ ਲਾਈਨ ਡਿਪਾਰਟਮੈਂਟ ਆ ਜਿਹੜਾ ਇਸ ਨੂੰ ਡੀਲ ਕਰਦਾ, ਉਹਨੂੰ ਬੁਲਾਇਆ ਹੋਇਆ, ਕਿਉਂਕਿ ਅਸੀਂ ਜਿਹੜਾ ਹੈ ਜਨਰਲ ਐਡਮਿਨਿਸਟ੍ਰੇਸ਼ਨ ਦੇ ਵਿੱਚੋਂ ਲਾਈਨ ਡਿਪਾਰਟਮੈਂਟ ਫੋਰੈਸਟ ਡਿਪਾਰਟਮੈਂਟ।
ਤੇ ਸਰ, ਜਦੋਂ ਅਪਲਾਈ ਕੀਤਾ ਉਹ ਦੱਸਦੇ ਨਹੀਂ ਵੀ ਕੀ ਰੀਜ਼ਨ ਹੈ ਕਟਾਉਣ ਦਾ, ਕੀ ਕੱਟਣ ਦਾ?
ਉਹ ਉਸੇ ਕਰਕੇ ਅਸੀਂ ਸਾਰੀ ਪੂਰੀ ਫਾਈਲ ਮੰਗਾਈ ਹੋਈ ਹੈ। ਉਸੇ ਨੂੰ ਲੈ ਕੇ ਅਸੀਂ ਜਿਹੜਾ ਹਾਇਰ ਅਥਾਰਟੀਜ਼ ਹੈ, ਐਸਡੀਐਮ ਸਾਹਿਬ, ਡੀ ਸਾਹਿਬ ਨਾਲ ਗੱਲ ਕਰਾਂਗੇ ਕਿ ਕੀ ਇਸ਼ੂ ਹੈ, ਕੀ ਸਿਟੀਜ਼ਨ ਦਾ ਕੰਸਰਨ ਹੈ, ਉਹਨੂੰ ਸੋਲਵ ਕਰਕੇ ਜਾਵਾਂਗੇ।
ਡਿਸਟ੍ਰਿਕਟ ਫੋਰੈਸਟ ਅਥਾਰਟੀ ਹੈਗੀ ਹੈ ਜੀ ਇੱਥੇ?
ਹਾਂਜੀ ਹਾਂਜੀ।